ਕੁੜੀਏ ਜਾਂਦੀ ਕੁੜੀਏ ਤਰਦੀ ਪਛਾਣ ਨੂੰ ਜਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੱਕੜੀਆਂ ਲੱਗੀਆਂ ਬੋਹੜ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ। ਪਾਈਆਂ ਦੋ ਮੁਟਿਆਰਾਂ ਝੂਟਣ ਆਈਆਂ, ਚੀਕ ਚੜਾਈ ਲੱਤ ਕਰਾਈ, ਥੋੜਾ ਟੁੱਟ ਗਿਆ ਬੰਦਾਂ ਦਾ, ਮੈਂ ਆਸ਼ਿਕ ਹੋ ਗਈ ਵੇ। ਤੇਰਾ ਪੀੜ ਵੇਖ ਕੇ ਦੰਦਾਂ ਦਾ ਮੈਂ ਆਸ਼ਿਕ ਹੋ ਗਈ ਵੇ। ਤੇਰਾ ਪੀੜ ਵੇਖ ਕੇ ਦੰਦਾਂ ਦਾ ਮੈਂ ਆਸ਼ਿਕ ਹੋ ਗਈ ਵੇ। ਤੇਰਾ ਪੀੜ ਵੇਖ ਕੇ ਦੰਦਾਂ ਦਾ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਸਾਡੇ ਕਾਲਜ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ, ਸਾਡੇ ਕਾਲਜ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ। ਸਾਉਣ ਮਹੀਨਾ ਦਿਨ ਤੀਆਂ ਦੇ, ਪਿੱਪਲੀ ਪੀਂਘਾਂ ਪਾਈਆਂ ਬਈ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਇੱਕ ਮਿੰਟ, ਫੋਟੋ ਖਿੱਚ। ਸਾਉਣ ਮਹੀਨਾ ਦਿਨ ਤੀਆਂ ਦੇ, ਪਿੱਪਲੀ ਪੀਂਘਾਂ ਪਾਈਏ ਵੀ, ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਪਿੱਪਲੀ ਪੀਂਘਾਂ ਪਾਈਏ, ਰਜਿੰਦਰਾ ਦੇ ਤੀਆਂ ਜ਼ੋਰ ਦੀ
ਲਾਈਏ, ਰਜਿੰਦਰਾ ਦੇ ਤੀਆਂ ਜ਼ੋਰ ਦੀ ਲਾਈਏ।
ਵੇ ਬਾਬਲਾ ਉਸੇ ਘਰ ਲੱਗਦੀਆਂ ਤੀਆਂ, ਵੇ ਬਾਬਲਾ ਉਸੇ ਘਰ ਲੱਗਦੀਆਂ ਤੀਆਂ, ਵੇ ਬਾਬਲਾ ਦੋ ਦੋ ਘਰ ਜੋੜਦੀਆਂ ਤੀਆਂ, ਵੇ ਬਾਬਲਾ ਘਰ ਦੀਆਂ ਹੁੰਦੀਆਂ ਨੂੰਹਾਂ, ਵੇ ਬਾਬਲਾ ਦੀਆਂ ਹੁੰਦੀਆਂ ਵੇ ਬਾਬਲਾ।
ਬੱਲੇ ਬੱਲੇ ਬਈ ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਗੁੰਦ ਗੁੰਦਾ ਕੇ ਗੁੱਡੀ ਬਣਾਈ, ਰੱਖ ਵੀ ਕਰਾਂ ਤਿਆਰ, ਨੀ ਮਾਂ ਮੈਨੂੰ ਖੇਡਣ ਦੇ, ਖੇਡਣ ਦੇ ਦਿਨ ਚਾਰ, ਨੀ ਮਾਂ ਮੈਨੂੰ ਖੇਡਣ ਦੇ, ਖੇਡਣ ਦੇ ਦਿਨ ਚਾਰ, ਨੀ ਮਾਂ ਮੈਨੂੰ ਖੇਡਣ ਦੇ, ਖੇਡਣ ਦੇ ਦਿਨ ਚਾਰ, ਨੀ ਮਾਂ ਮੈਨੂੰ ਖੇਡਣ ਦੇ।
ਊਰੀ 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 ਨੀ ਦਿਨ ਸ਼ਗਨਾਂ ਦੇ,
ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ। ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ। ਜਿਸ ਘਰ ਗਿੱਧਾ ਪਵੇ ਧਰਤੀ ਨਸੀਬਾਂ ਵਾਲੀ, ਜਿਸ ਘਰ ਗਿੱਧਾ ਪਵੇ ਧਰਤੀ ਨਸੀਬਾਂ ਵਾਲੀ, ਜਿਸ ਘਰ ਗਿੱਧਾ ਪਵੇ ਧਰਤੀ ਨਸੀਬਾਂ ਵਾਲੀ, ਜਿਸ ਘਰ ਗਿੱਧਾ ਪਵੇ।
ਲੱਤ ਮਾਰੀ ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ
ਲੱਤ ਮਾਰੀ।
ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨੱਚ ਲੈ, ਜੇ ਲੱਤ ਮਾਰੀ। ਨੱਚਣਾ ਤਾਂ ਹੁਣ ਨੱਚ ਲੈ।
ਜੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਤੈਨੂੰ ਨੱਚਣਾ ਨਹੀਂ ਆਉਂਦਾ, ਡਿੱਗ ਪਾ ਸਾਡੇ ਚਰਨੀ ਨੀ ਤੇਰੇ ਮਾਰਦੀ, ਕੱਪੜਿਆਂ ਦੀ ਕਰਨੀ ਨੀ ਤੇਰੇ ਮਾਰਦੀ।
ਮਾਏ ਨੀ ਸੁਣ ਮੇਰੀਏ, ਸੁਣਨੀ ਮਾਏ ਮੇਰੀਏ,
ਨਾਭੀ ਸੂਟ ਸਵਾ ਦੇ ਨੀ ਨਜ਼ਰਾਨੇ ਖਾਲੀ, ਉੱਚੀ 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 ਕੰਧ ਕਰਾ ਦੇ ਨੀ ਨਜ਼ਰਾਨੇ ਖਾਲੀ, ਉੱਚੀ ਕੰਧ ਕਰਾ ਦੇ ਨੀ ਨਜ਼ਰਾਨੇ ਖਾਲੀ, ਉੱਚੀ ਕੰਧ ਕਰਾ ਦੇ ਨੀ ਨਜ਼ਰਾਨੇ ਖਾਲੀ। ਹਰਿਆ ਭਰਿਆ ਘਾਹ ਕਾਲੀ ਨਜ਼ਰਾਂ ਨੇ, ਉੱਚੀ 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 ਕੰਧ ਕਰਾ ਕਾਲੀ ਨਜ਼ਰਾਂ ਨੇ, ਕਾਲੀ ਨਜ਼ਰਾਂ ਨੇ, ਉੱਚੀ ਕੰਧ ਕਰਾ ਕਾਲੀ ਨਜ਼ਰਾਂ ਨੇ।
ਉੱਚੀ ਕੰਧ ਕਰਾ
ਜਿੱਥੇ ਤੇਰੇ ਪੇਕੇ ਬੀਬੀ, ਉੱਥੇ ਮੇਰੇ ਨਾਨਕੇ। ਸਾਕ ਤੂੰ ਹੀ ਮੰਗਿਆ ਭੈਣ ਜੀ, ਦਿੱਤਾ ਨੀ ਸੀ ਜਾਣ ਕੇ। ਸਾਕ ਤੂੰ ਹੀ ਮੰਗਿਆ ਭੈਣ ਜੀ, ਦਿੱਤਾ ਨੀ ਸੀ ਜਾਣ ਕੇ। ਸਾਕ ਤੂੰ ਹੀ ਮੰਗਿਆ ਭੈਣ ਜੀ,
ਦਿੱਤਾ ਨੀ ਸੀ।
ਰੂੰ ਦੇ ਮੰਜਾ ਬੁਣੀਏ ਆਣੀ, ਰੂੰ ਦੇ ਮੰਜਾ ਬੁਣੀਏ ਬੁਣੀਏ ਪਾਪਾ ਸੰਗੇ ਨੀ ਔਖੀ ਹੋਵੇਂਗੀ, ਲੈ ਕੇ ਮੇਰੇ ਨਾਲ ਪੰਗੇ ਨੀ ਔਖੀ ਹੋਵੇਂਗੀ, ਲੈ ਕੇ ਮੇਰੇ ਨਾਲ ਪੰਗੇ ਨੀ ਔਖੀ ਹੋਵੇਂਗੀ। ਰੱਖ ਲੈ ਬੁੜੀ ਨੇ ਸਾਰੇ, ਬਾਪੂ ਮੈਨੂੰ ਅੱਡ ਕਰਤਾ, ਕਰਤਾ ਬਾਹਰਲੇ ਬਾੜੇ। ਬਾਪੂ ਮੈਨੂੰ ਅੱਡ ਕਰਤਾ, ਕਰਤਾ ਬਾਹਰਲੇ ਬਾੜੇ। ਮੁੰਡੇ ਵਰਗੀ ਰੋਟੀ ਉੱਤੇ ਖੀਰ ਬੜੀ ਪਤਲੀ, ਸੱਸ ਬੜੀ ਚਲਾਕ ਨੀ ਮੈਂ ਉਹਦੇ ਨਾਲੋਂ ਖਚਰੀ। ਸੱਸ ਬੜੀ ਚਲਾਕ ਨੀ ਮੈਂ ਉਹਦੇ ਨਾਲੋਂ ਖਚਰੀ। ਸੱਸ ਬੜੀ ਚਲਾਕ ਨੀ ਮੈਂ ਉਹਦੇ ਨਾਲੋਂ ਖਚਰੀ। ਹਾਰ ਤੇ ਸ਼ਿੰਗਾਰ ਲਾ ਕੇ ਤੈਥੋਂ ਪਹਿਲਾਂ ਆਈ ਸੀ, ਤੇਰੇ ਨਾਲੋਂ ਸੋਹਣੀ ਸੀ ਜਦ ਉਹਦੇ ਨਾਲ ਵਿਆਹੀ ਸੀ।
ਤੇਰੇ ਨਾਲੋਂ ਸੋਹਣੀ ਸੀ ਜਦ ਉਹਦੇ ਨਾਲ ਵਿਆਹੀ ਸੀ। ਤੇਰੇ ਨਾਲੋਂ ਸੋਹਣੀ ਸੀ ਜਦ ਉਹਦੇ ਨਾਲ ਵਿਆਹੀ ਸੀ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਗੜਵਾ ਮੈਂ ਤੇਰੀ ਡੋਰ ਸੀ ਵੇ ਜ਼ਾਲਮਾ।
ਤੂੰ ਗੜਵਾ ਮੈਂ ਤੇਰੀ ਡੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਤੇ ਟੱਲੀ ਸੀ ਵੇ ਜ਼ਾਲਮਾ।
ਤੂੰ ਸਾਈਕਲ ਤੇ ਟੱਲੀ ਸੀ ਵੇ ਜ਼ਾਲਮਾ।
ਵੇ ਮੁੰਡਿਆ ਵੇ ਮੇਰੀ ਮੁੱਕ ਗਈ ਨੀ ਕੁੜੀਓ, ਤੁਹਾਡਾ ਬਾਪੂ ਬੁੱਢਾ ਮੈਂ ਵੀ ਸੁੱਕ ਗਈ ਨੀ ਕੁੜੀਓ, ਤੁਹਾਡਾ ਬਾਪੂ ਬੁੱਢਾ ਮੈਂ ਵੀ ਸੁੱਕ ਗਈ ਨੀ ਕੁੜੀਓ, ਤੁਹਾਡਾ ਬਾਪੂ ਬੁੱਢਾ। ਸਿਰ ਲੈ ਕੇ ਸੂਹੀ ਫੁਲਕਾਰੀ, ਗਿੱਧੇ ਵਿੱਚ ਮੈਂ ਨੱਚਦੀ, ਅੱਡੀ ਮਾਰ ਕੇ ਧਮਾਲਾਂ ਪਾਵਾਂ, ਲੋਕਾਂ ਭਾਣੇ ਲਾਟ ਮੱਚਦੀ। ਅੱਡੀ ਮਾਰ ਕੇ ਧਮਾਲਾਂ ਪਾਵਾਂ, ਲੋਕਾਂ ਭਾਣੇ ਲਾਟ ਮੱਚਦੀ। ਅੱਡੀ ਮਾਰ ਕੇ ਧਮਾਲਾਂ ਪਾਵਾਂ, ਲੋਕਾਂ ਭਾਣੇ ਲਾਟ ਮੱਚਦੀ। ਦੀਆਂ ਵਾਲੀਆਂ ਕੱਚ ਦੇ
ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਜੇ ਮੁੰਡਿਆ ਵੇ ਮੇਰੀ ਟੌਰ ਵੇਖਣੀ, ਜੇ ਮੁੰਡਿਆ ਮੇਰੀ ਟੌਰ ਵੇਖਣੀ, ਸੂਟ ਸਮਾ ਦੇ। ਖਿੱਚ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਖਿੱਚ ਮੁੰਡਿਆ ਨੱਚਦੀ ਦੀ। ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਹੁਲਾਰੇ, ਚਾਂਦੀ ਦਾ ਵੇ ਲੱਕ ਹਿੱਲੇ ਹੁਲਾਰੇ ਚਾਂਦੀ। ਅਸਾਂ ਕੁੜੀਏ ਨਾ ਤੇਰੀ ਟੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਟੋਰ ਨੀ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ, ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ, ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ।
ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਲੈ ਦੂੰ ਲੋਹੇ ਦਾ ਨੀ ਤੈਨੂੰ ਭਰ ਕੇ ਚਕਾਊਂ,
ਲੋਹੇ ਦਾ ਨੀ ਤੈਨੂੰ ਭਰ ਕੇ ਚਕਾਊਂ। ਵੇ ਬੱਲੇ ਵੀ ਜੇ ਮੈਂ ਹੁੰਦੀ ਜੈਲਦਾਰਨੀ, ਤੇਰੀ ਜਵਾਰਾ ਪਾਉਂਦੀ, ਜੇ ਮੈਂ ਹੁੰਦੀ ਜੈਲਦਾਰਨੀ। ਸੋਹਣੀਏ, ਜੇ ਮੈਂ ਹੁੰਦਾ ਜੱਟ ਬੱਲੀਏ, ਕਚਹਿਰੀ ਆਉਂਦਾ।
ਤੇਰੀ ਕੁੱਟ ਤੇ ਘੁੰਗਰ ਸੁਣੇ ਚੁਬਾਰੇ ਵੇ ਪੇਕੇ ਮੇਰੇ
ਬੈਣ ਸਰਾਣੇ, ਪੇਕੇ ਮੇਰੇ ਬੈਣ ਸਰਾਣੇ, ਸਹੁਰੇ ਨੇ ਚੁੱਕਦੇ ਨੇੜੇ, ਜੇ ਮੈਂ ਮਰ ਗਈ ਵੇ ਵਿੱਚ ਬੋਲੂੰਗੀ ਤੇਰੇ, ਜੇ ਮੈਂ ਮਰ ਗਈ ਵੇ ਵਿੱਚ ਬੋਲੂੰਗੀ ਤੇਰੇ, ਜੇ ਮੈਂ ਮਰ ਗਈ।
ਜਾਂ ਤਾਂ ਕੁੰਡ ਕੁੰਡ ਕਰਦੀ ਸੋਹਣੀ, ਜਾਂ ਕੁੰਡ ਕਰਦੀ ਕਾਣੀ,
ਨੀ ਤੂੰ ਤਾਂ ਮੈਨੂੰ ਲੱਗੇ ਮਜਾਣੀ,
ਕੁੰਡ ਵਿੱਚ ਅੱਗ ਪਕਾਣੀ, ਗਿੱਧੇ ਵਿੱਚ ਨੱਚ ਲੈਣੀ, ਬਣ ਕੇ ਗਿੱਧੇ ਦੀ
ਰਾਣੀ, ਗਿੱਧੇ ਵਿੱਚ ਨੱਚ ਲੈਣੀ, ਬਣ ਕੇ ਦੀ ਰਾਣੀ।
ਪੇਕੇ ਦੋਵੇਂ ਭੈਣਾਂ ਨੱਚੀਏ,
ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ। ਨੀ ਭਾਵੇਂ ਬੋਲੀਆਂ ਲਾ ਲੈ ਹੇਕਾਂ, ਭਾਵੇਂ ਬੋਲੀਆਂ ਲਾ ਲੈ ਹੇਕਾਂ, ਗਿਣ ਗਿਣ ਦੇਵੇਂ ਗੇੜੇ ਨੀ ਕੁੜੀਏ ਹਾਣ ਦੀਏ। ਆ ਬਰਾਬਰ ਮੇਰੇ ਨੀ ਮੇਰੀ ਇੱਕ ਚੱਲਣੀ, ਸੌ ਬਰਾਬਰ ਤੇਰੇ ਨੀ ਮੇਰੀ ਇੱਕ ਚੱਲਣੀ, ਸੌ ਬਰਾਬਰ ਤੇਰੇ ਨੀ ਮੇਰੀ ਇੱਕ ਚੱਲਣੀ, ਸੌ ਬਰਾਬਰ ਤੇਰੇ ਨੀ ਮੇਰੀ ਇੱਕ ਚੱਲਣੀ। ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗੁਆਂਢੀਆਂ ਦੀ ਕੰਧ ਬੱਲੀਏ। ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ। ਇੱਕ ਘੜੇ ਵਿੱਚ ਮੋਠ ਬਾਜਰਾ, ਇੱਕ ਘੜੇ।
ਤੂੰ ਗੇੜਾ ਦੇ ਨੀ ਮੇਲਣੇ ਗਾਗਰ ਵਰਗੀ ਤੂੰ, ਗੇੜਾ ਦੇ ਨੀ ਮੇਲਣੇ ਗਾਗਰ ਵਰਗੀ ਤੂੰ, ਗੇੜਾ ਦੇ ਨੀ ਮੇਲਣੇ ਗਾਗਰ ਵਰਗੀ ਤੂੰ, ਗੇੜਾ ਦੇ ਨੀ ਮੇਲਣੇ। ਕੱਢ ਗਡੀਰੇ ਵਾਲਿਆ ਹੌਲੀ ਹੌਲੀ ਤੋਰ, ਜੱਟ ਗਡੀਰੇ ਵਾਲਿਆ ਹੌਲੀ ਹੌਲੀ। ਮੇਰੇ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ, ਮੇਰਾ ਮਾਹੀ ਗੜਵਾ ਗੜਵੇ ਦੀ ਢੋਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਢੋਲ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰੂਹ ਵੇ ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ ਥੋੜੀ ਥੋੜੀ ਮੈਂ ਵਿਗੜੀ। ਮੈਂ ਪੜ੍ਹੀ ਸੀ ਬੀਏ, ਮੁੰਡਾ ਊੜਾ ਵੀ ਨਾ ਜਾਣਦਾ। ਮੈਂ ਪੜ੍ਹੀ ਸੀ ਬੀਏ, ਮੁੰਡਾ ਊੜਾ ਵੀ ਨਾ ਜਾਣਦਾ। ਮੈਂ ਸਵਾਈ ਪੈਂਟ, ਮੁੰਡਾ ਪਾਉਣਾ ਵੀ ਨਾ ਜਾਣਦਾ। ਮੈਂ ਸਵਾਈ ਪੈਂਟ, ਮੁੰਡਾ ਪਾਉਣਾ ਵੀ ਨਾ ਜਾਣਦਾ। ਪੱਟੇ ਗਏ ਨੀ ਮੁੰਡਾ ਮਿਲਿਆ ਨਾ ਹਾਣ ਦਾ। ਪੱਟੇ ਗਏ ਨੀ ਮੁੰਡਾ ਮਿਲਿਆ ਨਾ। ਸੁੰਨੀ ਕੁੜੀਏ ਕਾਂਟੇ ਵਾਲੀਏ, ਸੁੰਨੀ ਕੁੜੀਏ ਕਾਂਟੇ ਵਾਲੀਏ, ਕਾਂਟੇ ਨਾਲ ਲਿਸ਼ਕਾਈਏ, ਤੂੰ ਟੋਭੇ ਤੇ ਹੋਵੇ ਚਰਚਾ, ਤੂੰ ਟੋਭੇ ਤੇ ਹੋਵੇ ਚਰਚਾ, ਚਰਚਾ ਨਾ ਕਰਵਾਈਏ ਨੀ ਗੋਭੀ ਦਾ ਫੁੱਲ ਬਣ ਕੇ, ਤੂੰ ਟੋਕੇ ਨਾਲ ਚੁੱਕ ਲਈਏ ਨੀ ਗੋਭੀ ਦਾ ਫੁੱਲ ਬਣ ਕੇ, ਤੂੰ ਟੋਕੇ ਨਾਲ ਚੁੱਕ ਲਈਏ ਨੀ ਗੋਭੀ ਦਾ ਫੁੱਲ ਬਣ ਕੇ। ਪੀਂਘਾਂ ਪਾਈਏ ਵਿੱਚ ਰਜਿੰਦਰਾ ਦੇ, ਪੰਛੀ ਨੂੰ ਨਚਾਈਏ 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 ਵਿੱਚ ਰਜਿੰਦਰਾ ਦੇ।
ਨੀ ਤੂੰ ਤਾਂ ਭੈਣੇ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ। ਨੀ ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾ, ਚੁੱਕ ਚੁੱਕ ਤੇਰੇ ਨਾਲ ਜੇ ਲੱਗ ਜਾ, ਰਤਾ ਫਰਕ ਨਾ ਪਾਵਾਂ। ਜਿਹੜੀ ਗੱਲ ਤੂੰ ਕਹਿ ਦੇ
ਮੈਂ ਮੁੱਕਰੀ ਨਾ ਜਾਵਾਂ, ਜਿਹੜੀ ਗੱਲ ਤੂੰ ਕਹਿ ਦੇ
ਮੈਂ ਮੁੱਕਰੀ ਨਾ ਜਾਵਾਂ, ਜਿਹੜੀ ਗੱਲ ਤੂੰ ਕਹਿ ਦੇ ਮੈਂ ਮੁੱਕਰੀ ਨਾ ਜਾਵਾਂ। ਤੇਰੀ ਨੇਕੀ ਦਾ ਭਰ ਕੇ ਜਹਾਜ਼ ਚਲਾਵਾਂ, ਤੇਰੀ ਨੇਕੀ ਦਾ ਭਰ ਕੇ ਜਹਾਜ਼ ਚਲਾਵਾਂ, ਤੇਰੀ ਨੇਕੀ ਦਾ।
ਅਗਲੀ ਬੋਲੀ ਪਾਓ ਬਈ।
ਨੱਚ ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ ਬੱਲੀਏ। ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਕੁੜੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ।
ਬੋਲ ਬੋਲ ਬੋਲ
ਨੀ ਤੂੰ ਹੌਲੀ ਹੌਲੀ ਬੋਲ, ਬੋਲ ਬੋਲ ਬੋਲ, ਨੀ ਤੂੰ ਹੌਲੀ ਹੌਲੀ ਬੋਲ।
ਉੱਚੀ ਬੋਲੇ ਤਾਂ ਮੇਰਾ ਦਿਲ
ਧੜਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ, ਆਜਾ ਨੱਚ ਲੈ ਗਿੱਧੇ 'ਚ।
ਬੋਲੋ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਜੁੱਤੀ ਪਾਉਣੀ ਐ, ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ।
ਮਾਂ ਤੇਰੀ ਨੂੰ ਵੇਚ ਕੇ ਮੈਂ।
ਮੋਟਰਸਾਈਕਲ ਲੈਣਾ, ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਝੂਟਾ ਲੈਣਾ। ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਝੂਟਾ ਲੈਣਾ। ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਝੂਟਾ। ਗੱਡੇ ਭਰੇ ਵਾਣ ਦੇ, ਗਡੀਰੇ ਭਰੇ ਵਾਣ ਦੇ, ਗੱਡੇ ਭਰੇ ਵਾਣ ਦੇ, ਗਡੀਰੇ ਭਰੇ ਵਾਣ ਦੇ। ਮੇਰੀ ਵੇ ਮਜਾਜ ਤੇਰੇ ਮਾਪੇ ਨਹੀਂ ਓ ਜਾਣਦੇ। ਮੇਰੀ ਵੇ ਮਜਾਜ ਮੇਰੇ ਮਾਪੇ ਨਹੀਂ ਓ ਜਾਣਦੇ। ਮੇਰੀ ਵੇ ਮਜਾਜ ਤੇਰੇ ਮਾਪੇ ਨਹੀਂ ਓ ਜਾਣਦੇ।
ਤੁਹਾਡੇ ਪਿੰਡੀ ਜੰਡ ਕਰੀਰਾ, ਸਾਡੇ ਪਿੰਡ ਵਰਕੈਣਾ ਵੇ ਪਤਾ ਲੱਗ ਜੇ,
ਗਿੱਧੇ ਵਿੱਚ ਦੋਵੇਂ ਭੈਣਾਂ ਵੇ ਪਤਾ ਲੱਗ ਜੇ, ਗਿੱਧੇ ਵਿੱਚ ਦੋਵੇਂ ਭੈਣਾਂ ਵੇ ਪਤਾ ਲੱਗ ਜੇ, ਗਿੱਧੇ ਵਿੱਚ ਦੋਵੇਂ ਭੈਣਾਂ।
ਤੁਹਾਡੇ ਪਿੰਡੀ ਜੰਡ ਕਰੀਰਾ, ਸਾਡੇ ਪਿੰਡ ਸਫੈਦਾ ਵੇ ਪਤਾ ਲੱਗ ਜੇ, ਗਿੱਧੇ ਵਿੱਚ
ਭੜਥੂ ਪੈਂਦਾ ਵੇ ਪਤਾ ਲੱਗ ਜੇ, ਗਿੱਧੇ ਵਿੱਚ ਭੜਥੂ ਪੈਂਦਾ ਨੀ ਪਤਾ ਲੱਗ ਜੇ, ਗਿੱਧੇ ਵਿੱਚ ਭੜਥੂ ਪੈਂਦਾ ਵੇ ਪਤਾ ਲੱਗ ਜੇ।
ਨਾਲ ਵਿਆਹ ਕਰਵਾ ਲਾਂ, ਭੈਣ ਤੇਰੀ ਨਾਲ ਵਿਆਹ ਕਰਵਾ ਲਾਂ, ਤੈਨੂੰ ਬਣਾ ਲਾਂ ਸਾਲੀ। ਨੀ ਮਾਂ ਤੇਰੀ ਨੂੰ ਸੱਸ ਬਣਾ ਕੇ ਪਿਓ ਤੇਰੇ ਨੂੰ ਸਹੁਰਾ, ਤੇਰੇ ਪਿੰਡ ਵਿੱਚ ਨੀ ਛੱਡ ਕੇ ਫਿਰੂੰਗਾ ਟੋਰਾ, ਤੇਰੇ ਪਿੰਡ ਵਿੱਚ ਨੀ ਛੱਡ ਕੇ ਫਿਰੂੰਗਾ ਟੋਰਾ, ਤੇਰੇ ਪਿੰਡ ਵਿੱਚ ਨੀ।
ਅਮਨ ਆ ਜਾ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਤੇ ਲਾ ਦੇ ਲਾ ਦੇ ਕਰਦਾ ਨੀ, ਤੇ ਲਾ ਦੇ ਲਾ ਦੇ ਕਰਦਾ ਨੀ।
ਜਦੋਂ ਲੜਦਾ ਜਦੋਂ ਲੜਦਾ
ਸਾਰੇ ਤਾਂ ਗਹਿਣੇ ਤੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਤੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਮੇਰੇ ਘਰ ਦਾ ਨੀ, ਜਦੋਂ ਪਾਵੇਂ ਤਾਂ ਬਹਿ ਜਾ ਬਹਿ ਜਾ ਜਦੋਂ ਪਾਵੇਂ ਤਾਂ
ਕਰਦਾ ਨੀ, ਬਹਿ ਜਾ ਬਹਿ ਜਾ ਕਰਦਾ ਨੀ। ਪੰਜ ਖੇਸ ਮੈਂ ਸੁੱਕਣੇ ਪਾਏ, ਪੰਜ ਖੇਸ ਮੈਂ ਸੁੱਕਣੇ ਪਾਏ, ਉਹਨਾਂ ਨੂੰ ਆ ਗਈ ਛਾਂ ਵੇ ਰਾਤੀ ਤੂੰ ਲੜਦਾ, ਦਿਨੇ ਲੜੇ ਤੇਰੀ ਮਾਂ ਵੇ ਰਾਤੀ ਤੂੰ ਲੜਦਾ, ਦਿਨੇ ਲੜੇ ਤੇਰੀ ਮਾਂ ਵੇ ਰਾਤੀ ਤੂੰ ਲੜਦਾ, ਦਿਨੇ ਲੜੇ ਤੇਰੀ ਮਾਂ।
ਬਣਾਈਆਂ ਪਰੌਂਠੇ ਸਹੁਰਿਆਂ ਦੇ ਕਰ ਕੁੱਟੀਆਂ ਇੱਕ ਤੇਰੀ ਮਾਂ ਮੂਹਰੇ, ਤਰਾਈਆਂ ਪੁੱਠੀਆਂ ਵੀ ਇੱਕ ਤੇਰੀ ਮਾਂ ਮੂਹਰੇ, ਮੈਨੂੰ ਸੱਚ ਤਰਾਈਆਂ ਪੁੱਠੀਆਂ ਵੀ ਤੇਰੀ ਮਾਂ ਮੂਹਰੇ।
ਮੈਂ ਚੱਲਦੀ ਚਲੋ। ਆਈ ਨਹੀਂ ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲ ਆਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ।
ਬੱਲੇ ਨੀ ਬੰਬੀਹਾ ਬੋਲੇ,
ਸ਼ਾਵਾ ਨੀ ਬੰਬੀਹਾ ਬੋਲੇ,
ਬੱਲੇ ਨੀ ਬੰਬੀਹਾ ਬੋਲੇ,
ਸ਼ਾਵਾ ਨੀ ਬੰਬੀਹਾ ਬੋਲੇ, ਖੱਟ ਪੈਰੇ ਅੰਦਰ ਤੇਰਾ ਪਤੰਦਰ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ, ਬੱਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ।
ਸਾਉਣ ਮਹੀਨਾ ਚੜਿਆ, ਮੈਂ ਚੱਲੀ ਆਂ ਪੇਕੇ ਵੀ, ਚਾਹੇ ਤੂੰ ਪਰੌਠੇ ਖਾਵੀਂ, ਚਾਹੇ ਤੂੰ ਪਰੌਠੇ ਵੀ ਚਾਹੇ ਜਾਵੀਂ ਠੇਕੇ, ਵੀ ਨਾ ਮੈਂ ਤੇਰੀ ਬੁੜਬੁੜ ਸੁਣਨੀ, ਨਾ ਮੈਂ ਤੇਰੀ ਬੁੜਬੁੜ ਸੁਣਨੀ, ਨਾ ਕੁਝ ਕਹਾਉਣਾ ਮੈਂ ਦਿਨ ਤੀਆਂ ਦੇ, ਮਰਜ਼ੀ ਦੇ ਨਾਲ ਆਉਣਾ ਵੇ ਦਿਨ ਤੀਆਂ ਦੇ,
ਬੱਲੇ।
ਮਰਜ਼ੀ ਦੇ ਨਾਲ ਆਉਣਾ ਵੇ ਦਿਨ ਤੀਆਂ ਦੇ, ਮਰਜ਼ੀ ਦੇ ਨਾਲ ਆਉਣਾ ਵੇ ਦਿਨ ਤੀਆਂ ਦੇ। ਤੇਰੇ ਮਾਰਾਂ ਵੇਖ ਖਾ ਕੇ ਮੋੜਾ ਜੰਡ ਦਾ, ਤੀਆਂ ਵਿੱਚ ਲੈਣ ਆ ਗਿਆ। ਤੇਰੇ ਮਾਰਾਂ ਵੇਖ ਖਾ ਕੇ ਮੋੜਾ ਜੰਡ ਦਾ, ਤੀਆਂ ਵਿੱਚ ਲੈਣ ਆ ਗਿਆ। ਤੇਰੇ ਮਾਰਾਂ
ਹੋਰਾਂ ਮੂਹਰੇ ਬੁੜਬੁੜ ਕਰਦਾ, ਹੋਰਾਂ ਮੂਹਰੇ ਬੁੜਬੁੜ ਕਰਦਾ, ਮੈਥੋਂ ਰਹਿੰਦਾ ਡਰਦਾ ਨੀ ਮੇਰੇ ਮੂਹਰੇ।
ਕਰਦਾ ਨੀ ਮੇਰੇ ਮੂਹਰੇ,
ਕਰਦਾ ਨੀ ਮੇਰੇ ਮੂਹਰੇ, ਕਰਦਾ ਨੀ ਮੇਰੇ ਮੂਹਰੇ, ਕਰਦਾ। ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਕਾਂ ਓਲੇ। ਬਈ ਪਹਿਲਾਂ ਜੱਟ ਤੋਂ ਦਾਲ ਦਲਾਈਏ, ਬੱਲੇ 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 ਬੱਲੇ। ਪਹਿਲਾਂ ਜੱਟ ਤੋਂ ਦਾਲ ਦਲਾਈਏ, ਫੇਰ ਦਲਾਈਏ ਛੋਲੇ। ਜੱਟੀਏ ਦੇ ਦਬਕਾ, ਜੱਟ ਬਰਾਬਰ ਬੋਲੇ। ਜੱਟੀਏ ਦੇ ਦਬਕਾ, ਜੱਟ ਬਰਾਬਰ ਬੋਲੇ। ਜੱਟੀਏ ਦੇ ਦਬਕਾ, ਜੱਟ ਬਰਾਬਰ ਬੋਲੇ। ਜੱਟੀਏ ਦੇ ਦਬਕਾ। ਬਾਗ ਲਗਵਾਇਆ ਤੇ ਬਗੀਚਾ ਲਗਵਾਇਆ, ਬਾਗ ਲਗਵਾਇਆ ਤੇ ਬਗੀਚਾ ਲਗਵਾਇਆ, ਵਿੱਚ ਵਿੱਚ ਬੋਲਣ ਮੋਰ ਵੇ ਦੁਨੀਆ ਲੱਖ ਵਸਦੀ, ਸਾਨੂੰ ਤੇਰੇ ਜਿਹਾ ਨਾ ਹੋਰ। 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 ਦੁਨੀਆ ਲੱਖ ਵਸਦੀ।
ਵਿੱਚ ਦਹੀਂ ਮੈਂ ਜਮਾਉਣੀ ਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਣੀ ਆਂ। ਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ, ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ। ਕੋਰੇ ਕੋਰੇ ਕੁੰਡੇ ਵਿੱਚ ਚਟਣੀ ਮੈਂ ਰਗੜਾਂ, ਕੋਲੇ ਬਹਿ ਕੇ ਲੜਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ। ਕੋਰੇ ਕੋਰੇ ਕੁੰਡੇ ਵਿੱਚ ਚਟਣੀ ਮੈਂ ਰਗੜਾਂ, ਸਹੁਰੇ ਦੀ ਅੱਖ ਵਿੱਚ ਪਾ ਦਿੰਨੀ ਆਂ ਨੀ, ਕੁੰਡ ਕੱਢਣੇ ਦੀ ਅਲਖ ਪਾ ਦਿੰਨੀ ਆਂ ਨੀ, ਕੁੰਡ ਕੱਢਣੇ ਦੀ।
Old is gold.
ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ।